NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਦੀ ਪੇਸ਼ਕਸ਼, ਨਵਾਂਸ਼ਹਿਰ ਵਿਖੇ ਮਨਾਇਆ ਗਿਆ ਤੀਆਂ ਦਾ ਤਿਉਹਾਰ।
ਜੀ, ਵੈਸੇ ਜਿਹੜਾ ਇਹ ਤੀਆਂ ਦਾ ਤਿਉਹਾਰ ਕਿਹਨਾਂ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਕਿੰਨੀ ਦੇਰ ਹੋ ਗਈ?
ਹਾਂ ਸਰ, ਮੈਂ ਸੰਗੀਤਾ ਭਾਰਦਵਾਜ ਤੇ 10 ਸਾਲ ਹੋ ਗਏ ਸਾਨੂੰ ਮੈਂ ਆਰਗੇਨਾਈਜ਼ ਕਰਦੀ ਹਾਂ। ਬਾਰਾਦਰੀ ਅਸੀਂ ਸਟਾਰਟ ਕੀਤਾ ਸੀ ਇੱਕ ਛੋਟੇ ਜਿਹੇ ਗਰੁੱਪ ਤੋਂ ਤੇ ਧੀਰੇ ਧੀਰੇ ਹਰ ਸਾਲ ਸਾਡੇ ਨਾਲ ਮੈਂਬਰਸ ਜੁੜਦੇ ਗਏ, ਕਿਉਂਕਿ ਦੇਖੋ, ਹਰ ਇੱਕ ਬੰਦਾ ਅੱਜ ਇੱਕ ਤਾਂ ਡਿਸਟਰਬ ਬਹੁਤ ਆ, ਟੈਨਸ਼ਨਸ ਬਹੁਤ ਆ, ਖੁਸ਼ ਨਹੀਂ ਰਹਿ ਪਾਉਂਦਾ ਤੇ ਇੱਕ ਇੰਜੋਏ ਕਰਨ ਦਾ ਸਾਧਨ, ਬਾਕੀ ਆਪਣੀ ਪੁਰਾਣੇ ਰੀਤੀ ਰਿਵਾਜ ਦਾ, ਸਾਡਾ ਪੁਰਾਣਾ ਕਲਚਰ ਆ, ਜਿਹਦੇ ਨਾਲ ਅਸੀਂ ਜੁੜਦੇ ਹਾਂ। ਮੈਂਬਰਸ ਨੂੰ, ਬੱਚਿਆਂ ਨੂੰ ਇਸ ਗੱਲ ਦੀ ਮੋਟੀਵੇਸ਼ਨ ਮਿਲਦੀ ਆ ਵੀ ਜੋ ਸਾਡੇ ਫੈਸਟੀਵਲਸ ਹੈਗੇ ਆ, ਅਸੀਂ ਉਹਨਾਂ ਨੂੰ ਮਨਾਈਏ, ਇੰਜੋਏ ਕਰੀਏ। ਉੱਥੇ ਸਾਰੇ ਫਰੈਂਡਸ ਅਸੀਂ ਅੱਜ ਇਕੱਠੇ ਹੋ ਕੇ ਗਰਮੀ ਦੀ ਵਜ੍ਹਾ ਨਾਲ ਇੱਥੇ ਆਰਗੇਨਾਈਜ਼ ਕੀਤਾ, ਅਦਰਵਾਈਜ਼ ਅਸੀਂ ਬਾਰਾਦਰੀ 10 ਸਾਲ ਤੋਂ ਅਸੀਂ ਮਨਾ ਰਹੇ ਹਾਂ ਔਰ ਹਰ ਸਾਲ ਸਾਡੇ ਨਾਲ ਮੈਂਬਰ ਵੱਧ ਤੋਂ ਵੱਧ ਜੁੜਦੇ ਆ, ਤਾਂ ਜੋ ਆਪਣੀ ਉਹ ਵੀ ਇੰਜੋਏ ਕਰਨਾ ਚਾਹੁੰਦੇ ਆ। ਪਿਛਲੇ ਜੋ ਵੀ ਸਾਡੇ ਰੀਤੀ ਰਿਵਾਜ, ਅਸੀਂ ਉਹਨਾਂ ਨੂੰ ਜੀਣਾ ਚਾਹੁੰਦੇ ਹਾਂ ਔਰ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਸਾਡੇ ਰੀਤੀ ਰਿਵਾਜ ਆ, ਸਾਨੂੰ ਅਪਣਾਉਣੇ ਚਾਹੀਦੇ ਆ। ਇਸ ਕਰਕੇ ਅਸੀਂ ਮਿਲ ਜੁਲ ਕੇ ਬੈਠਣਾ, ਖੁਸ਼ ਹੋਣਾ, ਇਹੀ ਸਾਡਾ ਮੋਟੀਵੇਸ਼ਨ ਆ ਮੇਨ। ਬਾਕੀ ਸਾਡੇ
ਨਵੀਂ ਜਿਹੜੀ ਜਨਰੇਸ਼ਨ ਨੂੰ ਤੁਸੀਂ ਕੀ ਕਹੋਗੇ?
ਅਸੀਂ ਇਹੀ ਨਵੀਂ ਜਨਰੇਸ਼ਨ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਜੋ ਪੁਰਾਣੇ ਫੈਸਟੀਵਲ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਜੋ ਸਾਡੇ ਪੁਰਾਣੇ ਬਜ਼ੁਰਗ ਦੇ ਰੀਤੀ ਰਿਵਾਜ ਆ, ਉਹ ਸਾਨੂੰ ਯਾਦ ਰੱਖਣੇ ਚਾਹੀਦੇ ਆ, ਤਾਂ ਜੋ ਅਸੀਂ ਵੱਧ ਤੋਂ ਵੱਧ ਆਪਣੇ ਸਮਾਜ ਨੂੰ ਕੁਝ ਨਵੀਂ ਜਿਹੜੀ ਜਨਰੇਸ਼ਨ ਨਸ਼ਿਆਂ 'ਚ ਜਾਂ ਬੱਚੇ ਇੱਧਰ ਉੱਧਰ ਭਟਕ ਗਏ, ਅਸੀਂ ਉਹਨਾਂ ਨੂੰ ਕਹਿੰਦੇ ਵੀ ਆਪਣਾ ਇੰਜੋਏ ਕਰੋ, ਸਿੱਖੋ ਕੁਝ ਸਾਡੇ ਕੋਲੋਂ, ਤਾਂ ਜੋ ਆਉਣ ਵਾਲੀ ਲਾਈਫ ਉਹ ਵੀ ਆਪਣੀ ਹੈਪੀ ਹੋ ਕੇ ਜੀਣ। ਇਸੇ ਲਈ ਅਸੀਂ ਬਾਕੀ ਸਾਡੇ ਸੀਨੀਅਰ ਮੈਂਬਰਸ ਆ, ਇਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਕੁਝ ਸਿੱਖਦੇ ਹਾਂ। ਮੋਟੀਵੇਸ਼ਨ ਮੇਨ ਇਹਨਾਂ ਦੀ, ਮੇਨ ਇਹਨਾਂ ਦੀ ਮਿਸਿਸ ਦੁੱਗਲ ਆ, ਇਹਨਾਂ ਦੀ ਮੇਨ ਮੋਟੀਵੇਸ਼ਨ ਆ, ਜਿਨ੍ਹਾਂ ਦੇ ਨਾਲ ਅਸੀਂ ਹਰ ਸਾਲ 10 ਸਾਲ ਤੋਂ ਮੈਂ ਰੈਗੂਲਰ ਬਾਰਾਦਰੀ ਇਹ ਤਿਉਹਾਰ ਮਨਾ ਰਹੀ ਹਾਂ। ਬਾਕੀ ਮੈਡਮ।
ਮੈਂ ਸੁੰਦਰਬਾਲਾ ਦੁੱਗਲ, ਕਾਫੀ ਦੇਰ ਤੋਂ ਪਹਿਲੇ ਸਕੂਲ ਵਿੱਚ ਜੌਬ ਕਰਦੀ ਰਹੀ, ਪ੍ਰਿੰਸੀਪਲ ਰਹੀ, ਲੇਕਿਨ ਹੁਣ ਮੈਂ ਬਾਰਾਦਰੀ ਗਰੁੱਪ ਨਾਲ, ਮਿਸਿਸ ਭਾਰਦਵਾਜ ਹੈ, ਇਹਨਾਂ ਨਾਲ ਜੁੜੀ ਹੋਈ ਹਾਂ ਔਰ ਹਰ ਸਾਲ ਅਸੀਂ ਬਾਰਾਦਰੀ ਦੇ ਵਿੱਚ ਮਨਾਉਂਦੇ ਰਹੇ, ਲੇਕਿਨ ਇਸ ਸਾਲ ਗਰਮੀ ਕਰਕੇ ਅਸੀਂ ਇਹ ਜਿਹੜਾ ਫੰਕਸ਼ਨ ਹੈ ਜਾਂ ਤੀਆਂ ਦਾ ਤਿਉਹਾਰ ਹੈ, ਅਸੀਂ ਪੈਲਸ ਵਿੱਚ ਮਨਾ ਰਹੇ ਹਾਂ ਤਾਂ ਕਿ ਗਰਮੀ ਤੋਂ ਜਿਹੜੀ ਆ ਰਾਹਤ ਮਿਲੇ। ਇਹ ਅਸੀਂ ਹਰ ਸਾਲ ਤਦ ਹੀ ਮਨਾਉਂਦੇ ਤਾਂ ਕਿ ਸਾਡੇ ਅੰਦਰ ਖੁਸ਼ੀ ਜਿਹੜੀ ਆ, ਸਾਰਾ ਸਾਲ ਸਾਡੇ ਅੰਦਰ ਖੁਸ਼ੀ ਜਿਹੜੀ ਉਹ ਪੈਦਾ ਹੋਵੇ। ਬੱਚੇ ਵੀ ਸਾਡੇ ਦੇਖਣ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹ ਪੁਰਾਣੇ ਰੀਤੀ ਰਿਵਾਜਾਂ ਨੂੰ ਅਪਣਾ ਰਹੇ ਹਾਂ ਔਰ ਅੱਗੇ ਜਿਹੜੇ ਬੱਚੇ ਆ ਸਾਡੇ ਗਲਤ ਰਸਤਿਆਂ 'ਤੇ ਨਾ ਜਾਣ, ਗਲਤ ਰਸਤਿਆਂ, ਗਲਤ ਤਰੀਕਿਆਂ 'ਤੇ ਨਾ ਜਾਣ ਔਰ ਉਹ ਬੱਚੇ ਜਿਹੜੇ ਪੁਰਾਣੇ ਜ਼ਮਾਨੇ ਨੂੰ ਪਿਆਰ ਵਾਲੀਆਂ ਗੱਲਾਂ ਜਿਹੜੀਆਂ ਵਾ, ਉਹ ਅਸੀਂ ਇਹਨਾਂ ਨੂੰ ਸਿਖਾ ਰਹੇ। ਅਸੀਂ ਖੁਸ਼ੀ ਖੁਸ਼ੀ ਜਿਹੜੀਆਂ ਇਹ ਤਿਉਹਾਰਾਂ ਨੂੰ ਮਨਾਈਏ ਤਾਂ ਕਿ ਬੱਚੇ ਸਾਡੇ ਖੁਸ਼ ਹੋਣ, ਅਸੀਂ ਵੀ ਖੁਸ਼ ਹੋਵੇ, ਸਾਡਾ ਜੀਵਨ ਵੀ ਲੰਬਾ ਹੋਵੇ। Thank you ਸਾਰੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।